ਸਤਿ ਸ਼੍ਰੀ ਅਕਾਲ ਜੀ ਤੁਸੀਂ ਵੇਖ ਰਹੇ ਹੋ SKYNews ਪੰਜਾਬ ਤੇ ਮੈਂ ਹਾਂ ਗਗਨਦੀਪ ਸਿੰਘ ਖਬਰ ਸਾਹਮਣੇ ਆਈ ਹੈ ਰਮਦਾਸ ਤੋਂ ਜਿੱਥੇ ਇੱਕ ਪੰਜਵੀਂ ਜਮਾਤ ਦੀ ਵਿਦਿਆਰਥਣ ਨੇ ਆਪਣੇ ਮਾਪਿਆਂ ਦਾ ਆਪਣੇ ਸਕੂਲ ਦਾ ਨਾਮ ਪੂਰੇ ਸੂਬੇ ਦੇ ਵਿੱਚ ਰੋਸ਼ਨ ਕੀਤਾ ਜੀ ਹਾਂ ਪੰਜਵੀਂ ਜਮਾਤ ਦੇ ਨਤੀਜਿਆਂ ਦੇ ਵਿੱਚ ਛੋਟੀ ਜੀ ਬੱਚੀ ਮਨਪ੍ਰੀਤ ਕੌਰ ਨੇ 500 ਦੇ ਵਿੱਚੋਂ 500 ਨੰਬਰ ਹਾਸਲ ਕਰਕੇ ਪੂਰੇ ਸੂਬੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਦੱਸ ਦਿੰਨੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਪੈਂਦੇ ਸਕੂਲ ਅ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਰਮਦਾਸ ਦੀ ਇਸ ਵਿਦਿਆਰਥਣ ਦੇ ਪੰਜਵੀਂ ਜਮਾਤ ਦੇ ਨਤੀਜੇ ਸਾਹਮਣੇ ਆਏ ਜਿਸ ਦੇ ਵਿੱਚ ਬੱਚੀ ਦੇ ਵੱਲੋਂ 500 ਦੇ ਵਿੱਚੋਂ 500 ਨੰਬਰ ਹਾਸਲ ਕਰਕੇ ਜਿੱਥੇ ਸਕੂਲ ਦਾ ਮਾਣ ਵਧਾਇਆ ਗਿਆ ਮਾਪਿਆਂ ਦਾ ਨਾਮ ਵੀ ਪੂਰੇ ਸੂਬੇ ਦੇ ਵਿੱਚ ਰੋਸ਼ਨ ਕੀਤਾ ਉੱਥੇ ਹੀ ਬੱਚੀ ਦੇ ਪਰਿਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਕੂਲ ਦੇ ਸਟਾਫ ਦਾ ਧੰਨਵਾਦ ਕੀਤਾ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਮਰੀਕ ਸਿੰਘ ਵਸ਼ੂਆ ਨੇ ਬੱਚੀ ਨੂੰ ਸਨਮਾਨਿਤ ਕੀਤਾ ਤੇ ਮਾਪਿਆਂ ਦੇ ਚਿਹਰੇ ਦੇ ਉੱਤੇ ਵੀ ਵੱਡੀ ਖੁਸ਼ੀ ਜੜੀ ਆ ਉਹ ਵੇਖਣ ਨੂੰ ਮਿਲ ਰਹੀ ਆ ਉਹਨਾਂ ਨੇ ਕਿਹਾ ਕਿ ਇਹ ਬੱਚੀ ਜਿਹੜੀ ਆ ਹੋਰ ਨਾ ਬੱਚਿਆਂ ਦੇ ਲਈ ਜ਼ਰੂਰ ਮਾਰਗਦਰਸ਼ਕ ਬਣ ਕੇ ਕੰਮ ਕਰੇਗੀ ਹੋਰ ਕੀ ਕੁਝ ਕਹਿੰਦੇ ਨਜ਼ਰ ਆਉਂਦੇ ਨੇ ਇਸ ਬੱਚੀ ਦੇ ਮਾਪੇ ਆ ਸੁਣਦੇ ਆ ਅੰਮ੍ਰਿਤਸਰ ਤੋਂ ਪੰਕਜ ਮਲਿਤ ਰਿਪੋਰਟਸ ਕਾ ਨਿਊਜ਼ ਪੰਜਾਬ ਅੱਜ ਅਸੀਂ ਜਿਹੜੀ ਹਰਗੁਜਿੰਦ ਪਬਲਿਕ ਸਕੀਮ ਨੂੰ ਦਾਖਲ ਜਾਈ ਫਾਇਦੇ ਕੱਢ ਰਹੀ ਆ ਇੱਕ ਸੌਂਦੇ ਵਿੱਚ ਇੱਕ ਮਨਰੀਦ ਕੋ ਲੜਕੀ ਤੇ ਜਮਾਤ ਦੇ ਵਿੱਚ ਮੇਡ ਦੇ ਟੈਸਟ ਹੋਏ ਆ ਉਹਦੇ ਰਿਜ਼ਲਟ ਜਿਹੜਾ ਆ ਇਹ ਕਿਹਾ ਕਿ ਸਭ ਤੋਂ ਯਾਦ ਦੇ ਵਿੱਚ ਜਿਹੜੇ ਆ ਕੋਪਰ ਨੇ ਬੱਚੇ ਫਸਟ ਜਿਹੜੇ ਬੱਚੇ ਆਏ ਉਹਨਾਂ ਦੇ ਵਿੱਚੋਂ ਜਨਰਿਤ ਕੋ ਜੀ ਉਹਨੇ ਵੱਲਾ ਮਾਰੀ ਹੈ ਮੈਂ ਬੜੇ ਇਹਤਵ ਨਾਲ ਸਾਨੂੰ ਮਾਣ ਆ ਕਿ ਬਾਰਡਰ ਦੇ ਕੰਡੇ ਦੇ ਉੱਤੇ ਸਕੂਲ ਹੁੰਦਿਆ ਹੋਇਆ ਹੈ ਭਾਵੇਂ ਵੀ ਫਿਰ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਬੱਚਾ ਜਿਹੜਾ ਹੋਇਆ ਇਹਨੇ ਟੌਪ ਤੇ ਆਉਣਾ ਇਹੋ ਜਿਹੇ ਸਕੂਲਾਂ ਦੇ ਵਿੱਚ ਪਛੜੇ ਸਮਾਜ ਵਿੱਚ ਬਹੁਤ ਵੱਡੀ ਗੱਲ ਹੈ ਅਸੀਂ ਇੱਕ ਬੱਚੇ ਜਿੱਥੇ ਸਕੂਲ ਦਾ ਨਾਮ ਪੈਦਾ ਪੈਦਾ ਕੀਤਾ ਉਹਦੇ ਨੇ ਮਾਣ ਪ੍ਰੋਣ ਨਹੀਂ ਵਧਾਈ ਦਿੰਦੇ ਆ ਕਿਆਸ਼ ਕਰਦੇ ਆਂ ਅਸੀਂ ਪ੍ਰਧਾਨ ਜੀ ਵੀ ਇਹਨਾਂ ਦਾ ਇਹ ਬੱਚੀ ਦਾ ਪੂਰੀ ਤਨੋਂ ਅਸ਼ੀਰਵਾਦ ਦੇਣਗੇ ਤੇ ਹੋਰ ਵੀ ਜੋ ਅਸੀਂ ਜੋ ਮਾਮਲੇ ਵਿੱਚਾਈ ਬਾਤ ਤੇ ਜੋ ਕੁਝ ਵੀ ਹੋ ਸਕੇ ਉਹ ਪ੍ਰਧਾਨ ਜੀ ਦੇਰ ਤੇ ਰਹਿਣਗੇ ਤੇ ਉਹ ਵੱਡੀ ਵੱਡੀ ਪਦਰੇ ਤੇ ਉੱਤੇ ਅਸੀਂ ਇਸ ਬੱਚੀ ਨੂੰ ਵੈਲੀਡੇਟ ਕਰਾਂਗੇ ਤਾਂ ਕਿ ਬੱਚੇ ਨੂੰ ਜਿਸ ਨੂੰ ਨਾਂ ਦੇ ਵਿੱਚ ਜਿਹੜੇ ਆ ਤੁਹਾਡੇ ਇਸ ਸਕੂਲ ਦੇ ਵਿੱਚ ਬਹੁਤ ਦਾਖਲ ਹੋਣਗੇ ਪਹਿਲ ਦੇਣਗੇ ਇਹ ਬਹੁਤ ਵੱਡੀ ਗੱਲ ਹੈ ਕੋਈ ਵਿਸ਼ਵਾਸ ਕਰਦੇ ਆਂ ਅਸੀਂ ਪ੍ਰਮਾਤਮਾ ਇਹਨਾਂ ਬੱਚੀ ਬੜੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਹੋਰ ਆਪੋਈ ਤਰਕੀਆਂ ਜਿਹੜੀਆਂ ਬਖਸ਼ੀਆਂ। ਅੱਜ ਇਸ ਸੁਭਾਗੇ ਮੌਕੇ ਤੇ ਇਕੱਠੇ ਹੋਏ ਆਂ। ਸਾਡਾ ਸਕੂਲ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਰਮਦਾਸ ਦੀ ਬੇਟੀ 5th ਕਲਾਸ ਦੇ ਵਿੱਚੋਂ ਮਨਰੀਤ ਕੌਰ ਨੇ ਪੂਰੇ ਪੰਜਾਬ ਦੇ ਵਿੱਚੋਂ 500 'ਚੋਂ 500 ਮਾਰਕਸ ਲੈ ਕੇ ਸਕੂਲ ਦਾ ਨਾਮ ਰੌਸ਼ਨ ਕੀਤਾ, ਆਪਣੇ ਮਾਪੇ ਦਾ, ਇਲਾਕੇ ਦਾ ਨਾਮ ਰੌਸ਼ਨ ਕੀਤਾ। ਪਰ ਸਾਨੂੰ ਅੱਜ ਇਸ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਬੱਚੇ ਦੇ ਬਾਰੇ ਇਸ ਸਾਡੇ ਸਕੂਲ ਦਾ ਨਾਮ ਜਿਹੜਾ ਹੈ ਉਹ ਬੱਚੇ ਨੇ ਰੌਸ਼ਨੀ ਕੀਤਾ ਹੈ। ਔਰ ਇਹ ਬੱਚਾ ਜਿਹੜਾ ਹੈ ਇਹ ਪੜਨ ਦੇ ਨਾਲ-ਨਾਲ ਡਿਸਪਲਨ ਦੇ ਵਿੱਚ ਗੁਰਬਾਣੀ ਦੇ ਵਿੱਚ ਇਹ ਬੱਚਾ ਜਪਜੀ ਸਾਹਿਬ ਦਾ ਪੂਰਾ ਪਾਠ ਰੋਂ ਕੰਠਿਆ ਪਰ ਇਹ ਬੱਚਾ ਜਿਹੜਾ ਹੈ ਸਕੂਲ ਜਿੱਦਿਆਂ ਵੀ ਸਾਡੀਆਂ ਐਕਸਟਰਾ ਕੁਕਰੀ ਕਲੇਰ ਐਕਟੀਵिटीज ਵੀ ਹੁੰਦੀਆਂ ਉਹਨਾਂ ਦੇ ਵਿੱਚੋਂ ਵੀ ਇਹ ਹੋਰੀ ਬੱਚਾ ਹੈ ਔਰ ਸਾਰੇ ਕਲਾਸ ਦਾ ਰਿਜ਼ਲਟ ਬੜਾ ਅੱਛਾ ਆਇਆ ਹੈ ਸਾਡਾ ਸੈਕਿੰਡ ਪੋਜੀਸ਼ਨ ਤੇ ਵੀ 97.6% ਨੰਬਰ ਲੈ ਕੇ ਬੱਚਾ ਆਇਆ ਹੈ ਔਰ 3rd ਪੋਜੀਸ਼ਨ ਵਾਲਾ ਬੱਚਾ ਵੀ 97% ਆ ਪਰ ਆਲਮੋਸਟ ਸਾਰੀ ਕਲਾਸ ਦੇ 90% ਤੋਂ ਉੱਪਰ ਮਾਰਕਸ ਆਏ ਆ ਔਰ ਇਹ ਸਾਰੇ ਇਹ ਸਾਰੇ ਸਫਲਤਾ ਦਾ ਸਿਹਰਾ ਮੇਰੇ ਸਕੂਲ ਦੇ ਮਿਹਨਤੀ ਸਟਾਫ ਨੂੰ ਤੇ ਮੇਰੇ ਨਾਲ ਜਿੰਨੇ ਵੀ ਸਾਡੇ ਸਕੂਲ ਦੇ ਬਾਕੀ ਸਾਰੇ ਕਰਮਚਾਰੀ ਆ ਉਹਨਾਂ ਸਾਰਿਆਂ ਦਾ ਸਹਿਯੋਗ ਮੈਂਬਰ ਸਰਦਾਰ ਅਮਰੀਕ ਸਿੰਘ ਵਿਸ਼ਵਾਜੀ ਦਾ ਸਹਿਯੋਗ ਔਰ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਿੰਨਜ ਸਿੰਘ ਧਾਮੀ ਜੀ ਦਾ ਬਹੁਤ-ਬਹੁਤ ਸਹਿਯੋਗ ਆ ਔਰ ਪ੍ਰਧਾਨ ਜੀ ਨੇ ਇਹ ਆਸ ਸਾਡੇ ਕੋਲ ਪ੍ਰਗਟ ਕੀਤੀ ਸੀਗੀ ਕਿ ਤੁਸੀਂ ਤੁਹਾਡੇ ਬੱਚੇ ਜਿਹੜੇ ਆ ਉਹ ਬਾਕੀ ਖੇਡਾਂ ਤੇ ਗੁਰਬਾਣੀ ਤੇ ਬਾਕੀ ਜਿਹੜੀਆਂ ਵੀ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼ ਆ ਉਹਨਾਂ ਦੇ ਨਾਲ ਨਾਲ ਅਕਾਦਮਿਕ ਚੱਗੇ ਜਾਣੇ ਚਾਹੀਦੇ ਨੇ ਪਰ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਆਪਣੇ ਵੀ ਸਾਰੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ ਦੇ ਵਿੱਚੋਂ ਵੀ ਸਾਡੇ ਸਕੂਲ ਦੇ ਇਸ ਬੱਚੇ ਨੇ ਹੀ ਮੱਲਾ ਮਾਰੀ ਹੈ ਔਰ ਮੇਰੇ ਟੀਚਰਸ ਇਸ ਗੱਲ ਨੂੰ ਦੇ ਸ਼ਾਬਾਸ਼ ਦੇ ਕਾਬਿਲ ਨੇ ਉਹਨਾਂ ਨੇ ਪ੍ਰਧਾਨ ਜੀ ਦੀ ਇਸ ਆਸ ਦੇ ਉੱਤੇ ਫੁੱਲ ਚੜਾਏ ਆ ਕਿ ਅਕਾਦਮਿਕ ਲੈਵਲ 'ਚ ਜਿਹੜਾ ਇਹ ਬੱਚਾ ਉਹ ਪੰਜਾਬ ਚੋਂ ਨੇ ਨਾਮ ਰੌਸ਼ਨ ਕੀਤਾ ਹੈ ਔਰ ਪੂਰੇ ਅਜਨਾਲਾ ਡਿਸਟ੍ਰਿਕਟ 'ਚ ਵੀ ਸੌਰੀ ਤਹਿਸੀਲ 'ਚ ਵੀ ਬੱਚਾ ਜਿਹੜਾ ਹੈ ਉਹ ਫਰਸਟ ਆਇਆ ਹੈ ਪਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਸ ਬੱਚੇ ਨੂੰ ਕੋਸ਼ਿਸ਼ ਕਰਾਂਗੇ ਕਿ ਅਗਲੀਆਂ ਜਿਹੜੀਆਂ ਕਲਾਸਿਸ ਆਉਣੀਆਂ ਬੋਰਡ ਦੀਆਂ ਜਾਂ ਦੂਜੀਆਂ ਕਲਾਸਿਸ ਵੀ ਇਹ ਬੱਚਾ ਇਸੇ ਤਰੀਕੇ ਦੇ ਨਾਲ ਮੋਰੀ ਬਣਿਆ ਰਹੇ ਤੇ ਸਕੂਲ ਦਾ ਤੇ ਮਾਪਿਆਂ ਦਾ ਨਾਮ ਰੌਸ਼ਨ ਕਰਦਾ ਰਹੇ ਬਾਈ ਕਨਸਾ ਵੈਕ ਚੁਕਾ ਮੇਰਾ ਨਾਮ ਮਨਰੀਤ ਕੌਰ ਹੈ ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਰਮਦਾਸ ਵਿੱਚ ਪੜ੍ਹਦੀ ਹਾਂ ਮੈਂ 5th ਕਲਾਸ ਵਿੱਚ ਹਾਂ ਤੇ ਮੇਰੇ ਮਾਰਕਸ 500 ਚੋਂ 500 ਵਿੱਚੋਂ ਆਏ ਆ ਤੇ ਮੈਂ ਆਪਣੇ ਸਕੂਲ ਆਪਣੇ ਪ੍ਰਿੰਸੀਪਲ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਕਿੰਨੇ ਕੁ ਖੁਸ਼ ਪੂਰੇ ਤੋਂ ਪੂਰੇ ਨੰਬਰ ਆਏ ਮੈਂ ਬਹੁਤ ਖੁਸ਼ ਹਾਂ ਮੈਂ ਆਪਣੇ ਟੀਚਰਸ ਆਪਣੇ ਪ੍ਰਿੰਸੀਪਲ ਸਾਰਿਆਂ ਦੇ ਬਹੁਤ ਥੈਂਕ ਯੂ ਕਿ ਮੈਨੂੰ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਮਿਹਨਤ ਕਰਵਾ ਕੇ ਪੜਾਇਆ ਹੈ ਕਿੰਨੀ ਕੁ ਮਿਹਨਤ ਕਰਨੀ ਪਈ ਇਹਨੇ ਇਹਨੇ ਨੰਬਰ ਲੈਣ ਵਾਸਤੇ ਮੈਂ ਬਹੁਤ ਮਿਹਨਤ ਕੀਤੀ ਮੈਂ ਘਰੇ ਵੀ ਬਹੁਤ ਜ਼ਿਆਦਾ ਪੜ੍ਹਦੀ ਹਾਂ ਬੇਟੀ ਦਾ ਨਾਮ ਮਨਰੀਤ ਕੌਰ ਆ ਤੇ ਮੈਂ ਆ ਸੰਦੀਪ ਸਿੰਘ ਆ ਤੇ ਅਸੀਂ ਇਸ ਸਕੂਲ ਦਾ ਤਹਿਦਿਲੋਂ ਧੰਨਵਾਦ ਕਰਦੇ ਆ ਕਿ ਜਿਹੜਾ ਇੰਨਾ ਚੰਗਾ ਸਟਾਫ ਆ ਪ੍ਰਿੰਸੀਪਲ ਸਾਹਿਬ ਆ ਇਹ ਸਾਰੇ ਬਹੁਤ ਖਿਆਲ ਰੱਖਦੇ ਆ ਬੱਚਿਆਂ ਦਾ ਕਿਸੇ ਵੀ ਬੱਚੇ ਨੂੰ ਤੁਸੀਂ ਪੁੱਛ ਸਕਦੇ ਜੋ ਬਹੁਤ ਬੱਚਿਆਂ ਦਾ ਖਿਆਲ ਰੱਖਦੇ ਆ ਇਸ ਕਰਕੇ ਬੱਚਾ ਜੀ ਇਹਨਾਂ ਦੀ ਮਿਹਨਤ ਦੀ ਬਲੌਦ ਇੱਥੋਂ ਤੱਕ ਪਹੁੰਚਿਆ ਵਾ ਤੇ ਅਸੀਂ ਇਹ ਸਾਰੇ ਸਟਾਫ ਦਾ ਬਹੁਤ ਧੰਨਵਾਦ ਕਰਦੇ ਆ ਕਿੰਨੀ ਕੁ ਖੁਸ਼ੀ ਆ ਇਲਾਕੇ ਦੇ ਵਿੱਚ ਨਾਮ ਰੋਸ਼ਨ ਕੀਤਾ ਬੇਟੀ ਬਹੁਤ ਜੀ ਦੇਖੋ ਬਾਬੇ ਬੁੱਢੇ ਦੀ ਧਰਤੀ ਆ ਇਹ ਇਸ ਧਰਤੀ ਦਾ ਨਾਮ ਜਦੋਂ ਪੰਜਾਬ ਦੇ ਕੋਨੇ-ਕੋਨੇ ਜਗ੍ਹਾ ਤੇ ਵੇਖੋ ਸਾਨੂੰ ਕਿੰਨੀ ਖੁਸ਼ੀ ਹੋ ਸਕਦੀ ਹੈ ਜੇ ਸਾਡੀ ਬੱਚੀ ਆ ਇਹਨਾਂ ਦੀ ਸਟੂਡੈਂਟ ਹੈ ਮੈਡਮ ਨੂੰ ਸਾਡੇ ਤੋਂ ਵੀ ਜ਼ਿਆਦਾ ਖੁਸ਼ੀ ਹੈ ਲੱਗਦਾ ਹੋਰ ਵੀ ਬੱਚਿਆਂ ਨੂੰ ਇੱਥੋਂ ਸਿੱਧ ਲੈਣੀ ਚਾਹੀਦੀ ਲੈਣੀ ਚਾਹੀਦੀ ਵੇਖੋ ਜੀ ਗੁੱਡੀਆਂ ਨੂੰ ਨਫ਼ਰਤ ਕਰਦੇ ਆ ਲੋਕ ਤੁਸੀਂ ਜਾਣਦੇ ਹੋ ਇਸ ਗੁੱਡੀ ਦਾ ਸਿੱਧ ਲੈਣੀ ਚਾਹੀਦੀ ਆ ਵੀ ਬੇਟੀਆਂ ਹੀ ਨਾਮ ਰੋਸ਼ਨ ਕਰਦੀਆਂ ਵਾ ਤੁਸੀਂ ਦੇਖ ਸਕਦੇ ਮੇਰਾ ਨਾਮ ਪਰਮਜੀਤ ਕੌਰ ਆ ਮੇਰੀ ਬੇਟੀ ਦਾ ਨਾਮ ਮਨਰੀਤ ਕੌਰ ਹੈ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅੱਜ ਸਕੂਲ ਦੇ ਬਦੌਲਤ ਮੀਰਾ ਤੇ ਮੇਰੇ ਸਾਰੇ ਪਰਿਵਾਰਦਾਨਾਂ ਅੱਗੇ ਆਇਆ ਮੇਰੀ ਬੇਟੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਅੱਗੇ ਲੈ ਕੇ ਆਈ ਹੈ ਜਿਸ ਸੰਸਾਰ ਆ। ਹੁਣ ਲੱਗਦਾ ਹੋਰ ਵੀ ਬੱਚਿਆਂ ਨੂੰ ਇਹ ਤੋਂ ਵੇਖ ਕੇ ਮਿਹਨਤ ਕਰਨੀ ਚਾਹੀਦੀ ਆ। ਹਾਂਜੀ ਬਹੁਤ ਜ਼ਿਆਦਾ ਮੈਂ ਚਾਹੁੰਨੀ ਵੀ ਸਾਰੇ ਬੱਚੇ ਇਹ ਤੋਂ ਸਿੱਖਣ ਕਿ ਇਹ ਬਹੁਤ ਜ਼ਿਆਦਾ ਇਹ ਇਸ ਵਰਗ ਦੇ ਲੋਕਾਂ ਨੂੰ ਸਿੱਖਣਾ ਚਾਹੀਦਾ ਕਿ ਬੇਟੀਆਂ ਜਿੱਥੋਂ ਬਹੁਤ ਜ਼ਿਆਦਾ ਤਰੱਕੀ ਕਰ ਸਕਦੀਆਂ ਵਾ। ਬੇਟੀਆਂ ਨੂੰ ਅੱਗੇ ਲਿਵਾਣ।